ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹਾਂ ਮੈਂ ਇਸ ਟਾਈਮ ਪਿੰਡ ਘੱਲ ਕਲਾਂ ਦੇ ਵਿੱਚੋਂ, ਤੇ ਘੱਲ ਕਲਾਂ ਪਿੰਡ ਦੇ ਵਿੱਚ ਤੁਸੀਂ ਐਂਟਰੀ ਨਹੀਂ ਮਾਰਨੀ। ਜਦੋਂ ਆਪਾਂ ਤਲਵੰਡੀ ਭਾਈ ਤੋਂ ਮੋਗੇ ਵਾਲੀ ਸਾਈਡ ਨੂੰ ਜਾਂਦੇ ਆ ਤਾਂ ਮਿੱਤਰੋ ਘੱਲ ਕਲਾਂ ਵਾਲਾ ਪੁਲ ਆਉਂਦਾ ਵਾ ਜਿਹੜਾ, ਤੇ ਉਹਦੇ ਨਾਲ ਸਕੂਲ ਆ, ਸਕੂਲ ਦੇ ਵਿਚਾਲੇ ਆਉਂਦੀ ਸੈਂਟਰ ਦੇ ਇੱਕ ਪਈ ਆਉਂਦੀ ਹੈ ਤੇ ਉਹ ਸਿੱਧੀ ਬਾਈ ਹੁਣਿਆਂ ਦੇ ਘਰ ਦੇ ਵਿੱਚ ਐਂਟਰੀ ਮਾਰਦੀ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਮਿੱਤਰੋ ਪਸ਼ੂ ਪਾਲਣ ਦਾ ਸ਼ੌਂਕ ਕਾਫੀ ਗਿਣਤੀ ਦੇ ਵਿੱਚ ਆ। ਇਸ ਘਰ ਦੇ ਵਿੱਚ ਵੀ ਚੰਗੇ ਜਾਨਵਰ ਰੱਖੇ ਹੋਏ ਆ ਬਾਈ ਹੁਣਿਆਂ ਨੇ, ਪਰ ਇੱਕ ਤੁਹਾਨੂੰ ਝੋਟੀ ਵਿਖਾਉਣੀ ਆ। ਝੋਟੀ ਇਹੋ ਜਿਹੀ ਵਿਖਾਉਣੀ ਆ ਵੀ ਇਹਨੂੰ ਤੋਕੜ ਮੰਨ ਕੇ ਨਾ ਲਿਆ ਜੇ। ਸੂਆ ਸਿਰਫ ਇਹਦਾ ਪੰਦਰਾਂ ਤੋਂ ਮਹੀਨੇ ਦੇ ਵਿਚਕਾਰ ਹੀ ਆ। ਪਹਿਲਣ ਸੂਈ ਆ ਇਹ, ਥੋੜਾ ਜਿਹਾ ਟਾਈਮ ਪਹਿਲਾਂ ਸੂਪੀ ਇਹ, ਮੰਨ ਲਓ ਆਪਾਂ ਇਹ ਕਹਿ ਸਕਦੇ ਹਾਂ ਵੀ ਕੱਚੀ ਸੂਪੀ ਜਿਵੇਂ ਮਹੀਨਾ ਵੀਹ ਦਿਨ ਦੀ। ਤੇ ਮਿੱਤਰੋ ਬੱਚਾ ਜਿਹੜਾ ਇਹਦਾ ਮਰੇ ਗਿਆ ਕਰਮ ਵਾਲੀ ਦਾ। ਇਸ ਟਾਈਮ ਇਹਦੇ ਥੱਲੇ ਕਿੰਨਾ ਦੁੱਧ ਆ, ਤੇ ਵੱਡੀ ਗੱਲ ਇਹ ਆ ਵੀ ਜਿਵੇਂ ਹੁਣ ਇੱਥੇ ਵਿਹੜੇ ਦੇ ਵਿੱਚ ਖੜੀ ਆ, ਇਸੇ ਤਰ੍ਹਾਂ ਹੀ ਇਹ ਕਰਮ ਵਾਲੀ ਨੂੰ ਭਾਵੇਂ ਤੁਸੀਂ ਥਾਪੀ ਮਾਰ ਕੇ ਬਹਿ ਜਾਓ ਵੀ ਗਾਵਾਂ ਨਾਲੋਂ ਵੀ ਜ਼ਿਆਦਾ ਠੰਡੀ ਸੀਲ ਆ। ਜਿਹੜੇ ਭਰਾ ਨੇ ਠੰਡੀ ਸੀਲ ਝੋਟੀ ਲੈਣੀ ਆ ਉਹਦੇ ਲਈ ਲਾਹੇਵੰਦ ਚੀਜ਼ ਆ। ਕਰਦੇ ਆ ਗੱਲਬਾਤ, ਕੀ ਰੇਟ ਆ, ਕਿੰਨਾ ਦੁੱਧ ਆ, ਆਓ ਭਰਾ ਨਾਲ ਕਰਦੇ ਮੁਲਾਕਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਵਧੀਆ, ਸਭ ਵਧੀਆ ਬਾਈ ਜੀ।
ਸਿਹਤਾਂ, ਘਰ ਪਰਿਵਾਰ ਵੀਰੇ? ਅੱਛਾ, ਇੱਕ ਵਾਰੀ ਆਪਣਾ ਨਾ ਇਹ ਸਕੂਲ ਦਾ ਨਾਂ ਦੱਸ ਦਈਏ ਜਿੱਥੋਂ ਪਈ ਆਉਂਦੀ ਆ।
ਬਈ ਸੈਂਟ ਜੋਸਫ ਤੇ ਲਰਨਿੰਗ ਫੀਲਡ ਦੇ ਵਿਚਾਲ ਦੀ ਪਈ ਆਉਂਦੀ ਆ ਆਪਣੀ, ਘੱਲਾਂ ਵਾਲੇ ਪੁਲ ਚੜ੍ਹਨਾ ਨਹੀਂ।
ਠੀਕ ਆ ਬਾਈ, ਆਪਣੇ ਘਰੇ ਆ ਕੇ ਖਤਮ ਹੁੰਦੀ ਆ ਹਨਾ?
ਹਾਂਜੀ ਹਾਂਜੀ, ਇਹ ਆਪਣੇ ਘਰ ਹੀ ਆਉਂਦੀ ਪਈ ਜੀ।
ਠੀਕ ਆ ਬਾਈ। ਅੱਛਾ ਵੱਡੇ ਬਾਈ, ਜਿਹੜੀ ਝੋਟੀ ਪਹਿਲਣ ਆ, ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ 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 ਬਾਈ। ਬਾਈ ਇਹੀ ਬਸ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਟਾਈਮ ਆ ਇੰਨਾ ਕੀ।
ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਕਰ।
ਹਾਂਜੀ ਹਾਂਜੀ ਬਾਈ,
ਤੇ ਦੁੱਧ ਵੀਰੇ ਇਸ ਟਾਈਮ ਕਿੰਨਾ ਜਿਹੜਾ?
ਛੇ ਤੋਂ ਸੱਤ ਲੀਟਰ ਦੇ ਵਿੱਚ ਪੂਰਾ ਇਸ ਟਾਈਮ ਤਿਆਰ ਹੈ ਜੀ।
ਠੀਕ ਆ। ਅੱਛਾ, ਐਂ ਦੱਸੀ ਮੈਨੂੰ ਵੀ ਸੂਈ ਇਹ ਕਿੰਨਾ ਕੁ ਟਾਈਮ ਪਹਿਲਾਂ ਪਈ ਸੀ ਗਿਣਤੀ ਲਾ ਦੋ?
ਹਾਂਜੀ ਬਾਈ, ਇਹੀ ਬਾਈ ਪੰਦਰਾਂ ਕੁ ਦਿਨ ਪਹਿਲਾਂ ਸੂਪੀ ਸੀ ਬਾਈ। ਹਾਂ ਬਾਈ,
ਪੰਦਰਾਂ ਵੀ, ਠੀਕ ਆ, ਵੀ ਤਾਂ ਹੀ ਫਿਰ ਥੋੜਾ ਜਿਹਾ ਹਨਾ ਆ ਜੂਗੀ ਦੁੱਧ ਤੇ ਤਾਂ ਯਾਰ ਜਿਵੇਂ ਜਿਵੇਂ ਸੈਟਿੰਗ ਆ।
ਹਾਂ ਜੀ। ਹਜੇ ਬਾਈ ਦੁੱਧ ਤੇ ਵੱਧ ਹੀ ਤੁਰੀ ਆਉਂਦੀ ਹੈ ਜੀ, ਐ ਨਹੀਂ ਵੀ ਖੜ ਗਈ ਇੱਥੇ, ਤੁਰੀ ਆਉਂਦੀ ਦੁੱਧ ਜੀ।
ਠੀਕ ਠੀਕ ਆ ਵੀਰੇ। ਅੱਛਾ ਬਾਈ, ਇਹਦਾ ਫਿਰ ਜਿਹੜਾ ਬੱਚਾ ਮਰਿਆ ਬਾਹਰ ਆ ਕੇ ਜਾਂ ਅੰਦਰ ਹੀ ਮਰ ਗਿਆ? ਠੀਕ ਹੈ,
ਮਤਲਬ ਕਿ ਯਾਰ ਬਾ ਵਿੱਚ ਹੀ ਕਹਿ ਸਕਦੇ ਆਪਾਂ ਮਰ ਗਿਆ ਸੀ ਬਾਈ।
ਠੀਕ ਹੈ ਵੀ ਅੰਦਰ ਹੀ ਮਰ ਗਿਆ ਜੀ। ਉਂਝ ਸਵਾਉਣੀ ਡਾਕਟਰ ਤੋਂ ਡਾਕਟਰ ਤੋਂ ਪਈ ਕਿ ਆਪੇ?
ਹਾਂਜੀ ਹਾਂਜੀ ਬਾਈ। ਨਹੀਂ ਨਹੀਂ, ਸੂ ਤਾਂ ਐ ਪਈ ਸੀ ਪਰ ਬੱਚਾ ਮਰ ਗਿਆ ਸੀ ਬਾਈ ਯਾਰ।
ਠੀਕ ਆ, ਜੇਰ ਜੂਰ ਪਾਤੀ ਸੀ ਹੈਂ।
ਹਾਂ, ਜੇਰ ਪੈ ਗਈ ਸੀ ਬਾਈ।
ਠੀਕ ਆ ਵੀਰੇ, ਠੀਕ ਆ।
ਹਾਂਜੀ, ਬਾ ਮਹਿਲ ਦੀ ਇੱਥੇ ਖੜੀ ਨਹੀਂ ਭਲੇ ਬਾਈ, ਥਾਪੀ ਦੇ ਕੇ ਬਹਿ ਗਈ।
ਅੱਛਾ, ਹੁਣ ਮਿਲਦੀ ਕਿਵੇਂ ਆ ਵੀਰੇ ਇਹ? ਬੈਠੀ ਵੀਰੇ ਐਂ ਭਾਲੂਗੀ ਥੱਲੇ ਬਾਈ, ਬੈਠੀ ਵੀਰੇ ਬਾਈ।
ਹਾਂ ਹਾਂ ਬਾਈ, ਐ ਬਹਿ ਜਾਂਦੀ।
ਲੈ ਵੀ ਮਿੱਤਰੋ, ਆਹ ਗੁਣ ਆ ਇਹਦੇ ਵਿੱਚ ਕਰਮਾਂ ਵਾਲੀ ਦੇ ਵਿੱਚ। ਚਲੋ ਠੀਕ ਆ, ਦੁੱਧ ਬਾਹਲਾ ਨਹੀਂ ਤਾਂ ਅੱਠ ਨੌ ਕਿਲੋ ਦੇਣ ਲੱਗ ਪਊਗੀ ਖਾ ਪੀ ਕੇ ਬਾਈ ਕਰਮਾਂ ਵਾਲੀ।
ਹਾਂਜੀ ਹਾਂਜੀ ਬਾਈ।
ਅੱਜ ਤਾਂ ਹਜੇ ਵਿਚਾਰੀ ਵੇਖ ਲਓ ਵੀ ਐਂ ਭਾਅ ਭੂ ਲੈਂਦੀ ਪਾਈ ਹੋਣੀ ਆਂਦੇ ਵੀ ਐਂ ਮਿਲ ਪੈਂਦੀ ਏ। ਸੀਲ ਆ ਹਨਾ ਬਾਈ, ਝੋਟੀ ਦੇ ਥੱਲੋਂ ਚੰਗੀ ਨਿਖਰ ਜਾਣਾ ਸੀ।
ਬਾਈ ਬਹੁਤ ਸੀਲ ਆਈ, ਜਮਾਂ ਠੰਡੀ ਹੈ, ਧਾਰ ਧੂਰ ਬਹੁਤ ਵਧੀਆ ਜਮਾਂ ਇੱਕੋ ਜਿਹਾ ਥਣ ਜੀ।
ਹੂੰ ਹੂੰ ਠੀਕ ਆ ਵੀਰੇ, ਲਿਆ ਵੀਰੇ ਮੋੜ ਲਿਆ ਬਾਈ। ਅੱਛਾ ਵੱਡੇ ਭਾਈ, ਕੀ ਰੇਟ ਰਹੂਗਾ ਇਹਦਾ ਵੀਰੇ ਯਾਰ?
ਰੇਟ ਬਾਈ ਆਪਣੇ ਦਾ ਸੱਠ ਹੈ ਜੀ,
ਠੀਕ ਆ, ਥੋੜਾ ਬਹੁਤਾ ਜੇ ਲਾਡ ਪਿਆਰ ਕਰ ਦੇਂਗਾ ਭਰਾ।
ਕਰ ਦਾਂਗੇ ਬਾਈ, ਜ਼ਰੂਰ ਕਰਾਂਗੇ ਮਾਨਤਾਨ ਜੀ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਹੁਣ ਇਹ ਆ ਵੀ ਬਾਈ ਇਹਦੇ ਵਿੱਚ ਇਹ ਗੱਲ ਆ ਵੀ ਇਹਨੇ ਅੱਠ ਨੌ ਕਿਲੋ ਦੁੱਧ ਵੀ ਦੇਣ ਲੱਗ ਪੈਣਾ ਕੱਟੀ ਨੇ।
ਹਾਂਜੀ ਬਾਈ ਜੀ।
ਤੇ ਫਿਰ ਦੂਜੀ ਗੱਲ, ਮੂੰਹ ਮੱਥੇ ਲੱਗਦੀ ਝੋਟੀ, ਠੰਡੀ ਸੀਲ ਆ, ਸਿਆਣੀ ਆ, ਜੈਲੀ ਆ, ਤੇ ਜੇ ਕਰਕੇ ਤੇ ਵਿਚਾਰੀ ਟਾਈਮ ਤੇ ਸੂ ਪੈਂਦੀ ਆ, ਆਪਦੇ ਬੱਚਾ ਬੁੱਚਾ ਇਹਦਾ ਹੁੰਦਾ ਤੇ ਫਿਰ ਬਾਈ ਇਹਨੂੰ ਵੀ ਬਾਈ ਨੂੰ ਵੀ ਰੁਪਈਏ ਵੱਟਣ ਦਾ ਸਵਾਦ ਆਉਂਦਾ, ਤੁਹਾਨੂੰ ਵੀ। ਪਰ ਅੱਜ ਤੁਹਾਨੂੰ ਤਾਂ ਮਿੱਤਰੋ ਇੱਕ ਹਿਸਾਬ ਦੀ ਇਹ ਭਾਉ ਘਪਾਉਣ ਵਾਲੀ ਮਿਲ ਜਾਣੀ ਆ।
ਮਾਣ ਤਾਣ ਹੋ ਜਾਊਗਾ। ਗੱਲਬਾਤ ਵੀਰੇ ਨੰਬਰ ਦਈ ਕਰ।
ਅਠਾਨਵੇਂ ਇੱਕ ਪਚਵੰਜਾ ਤੇਰਾਂ ਪੰਜ ਇਕਵੰਜਾ।
ਹਾਂਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਅਠਾਨਵੇਂ ਇੱਕ ਪਚਵੰਜਾ ਤੇਰਾਂ ਪੰਜ ਇਕਵੰਜਾ।
ਹਾਂਜੀ, ਠੀਕ ਆ ਬਈ, ਇਸ ਨੰਬਰ ਤੇ ਗੱਲਬਾਤ ਕਰ ਲਿਓ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਜਿਹੜਾ ਘੱਲ ਕਲਾਂ, ਜ਼ਿਲ੍ਹਾ ਮੋਗਾ ਲੱਗਦਾ ਵਾ, ਮੋਗੇ ਸ਼ਹਿਰ ਦੇ ਬਿਲਕੁਲ ਨੇੜੇ ਆ। ਵਧੇਰੇ ਜਾਣਕਾਰੀ ਲਈ ਰਾਬਤਾ ਕਾਇਮ ਕਰ ਲਿਓ ਬਾਈ ਦੇ ਨਾਲ। ਛੇ ਕਿਲੋ ਦੁੱਧ ਦਾ, ਝੋਟੀ ਪੂਰੀ ਸ਼ੁੱਧ ਦਾ, ਰੇਟ ਇਹਦਾ ਸੱਠ ਹਜ਼ਾਰ।